ਆ, ਵਿਦੇਸ਼ਾਂ ਦੇ ਵਿੱਚ ਰਹਿੰਦੇ ਆ। ਬਜ਼ੁਰਗਾਂ ਨੇ ਪੰਜਾਬ ਦੀ ਮਿੱਟੀ ਦਾ ਜਿਹੜਾ ਮੋਹ ਸੀਗਾ, ਵਿਦੇਸ਼ਾਂ ਦੇ ਵਿੱਚ ਆਪਣੇ ਸ਼ੌਂਕ ਨੂੰ ਬਕਾਇਦਾ ਕਾਮਯਾਬ ਰੱਖਦੇ ਆ ਇਸ ਟਰੈਕਟਰ ਦੇ ਨਾਲ ਸਾਂਝ ਜਿਹੜੀ ਆ ਪਾਈ ਰੱਖੀ ਆ। ਬਾਪੂ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕੁਣਾ ਕਿ ਇਹ modi ਟੱਕਰ ਕੇ ਜੁੱਤੀ ਬੜੀ ਫੇਰਾਂਗੇ।
ਇਹ ਇਹਨਾਂ ਦੇ ਆਪਣੇ ਵਿਚਾਰ ਨੇ, ਕਿਉਂਕਿ ਰੋਸ ਜਿਹੜਾ ਆ ਹਰ ਇੱਕ ਦੇ ਮਨ ਦੇ ਵਿੱਚ ਆ, ਕਿਉਂਕਿ ਕਿਤੇ ਨਾ ਕਿਤੇ ਲੱਗ ਰਿਹਾ ਆ ਕਿ ਜਿਹੜੇ ਕਾਲੇ ਕਾਨੂੰਨ ਬਣੇ ਨੇ ਉਹਨਾਂ ਦੇ ਨਾਲ ਪੰਜਾਬ ਦੀ ਕਿਸਾਨੀ ਦੀ ਜਿਹੜੀ ਹੋਂਦ ਆ ਉਹ ਖਤਮ ਹੋ ਜਾਵੇਗੀ। ਤੇ ਜੇ ਪੰਜਾਬ ਦੀ ਕਿਸਾਨੀ ਦੀ ਹੋਂਦ ਖਤਮ ਹੁੰਦੀ ਆ, ਪੰਜਾਬ ਦੀ ਕਿਸਾਨੀ ਖਤਮ ਹੁੰਦੀ ਆ, ਜਾਂ ਦੁਨੀਆ ਭਰ ਦਾ ਕੀ ਭਾਰਤ ਦੇ ਵਿੱਚੋਂ ਕਿਤੇੋਂ ਵੀ ਕਿਸਾਨੀ ਖਤਮ ਹੁੰਦੀ ਆ, ਤਾਂ ਉਹਦਾ ਜਿਹੜਾ ਖਮਿਆਜ਼ਾ ਕੱਲਿਆ ਕਿਸਾਨ ਹੀ ਨਹੀਂ ਭੁਗਤੇਗਾ, ਉਹਦੇ ਨਾਲ ਹਰ ਇੱਕ ਉਹ ਰਿਲੇਟਡ ਬੰਦਾ, ਹਰ ਇੱਕ ਉਹ ਪ੍ਰਾਣੀ, ਉਹਨੂੰ ਉਸ ਚੀਜ਼ ਦਾ ਖਮਿਆਜ਼ਾ ਭੁਗਤਣਾ ਪਵੇਗਾ। ਉਹਦਾ ਨੁਕਸਾਨ ਜਿਹੜਾ ਆ ਹਰ ਇੱਕ ਉਸ ਪ੍ਰਾਣੀ ਨੂੰ ਹੋਵੇਗਾ ਜਿਹਦਾ ਕਿਤੇ ਨਾ ਕਿਤੇ ਚਾਹੇ ਉਸ ਦੀ ਥਾਲੀ ਦੇ ਵਿੱਚ ਰੋਟੀ ਆਉਂਦੀ ਆ, ਚਾਹੇ ਪੀਜ਼ਾ ਆਉਂਦਾ, ਚਾਹੇ ਬਰਗਰ ਆਉਂਦਾ। ਕਿਉਂ? ਕਿਉਂਕਿ ਜਦੋਂ ਕਿਸਾਨੀ ਦਾ ਘਾਣ ਹੋਇਆ, ਕਾਰਪੋਰੇਟ ਘਰਾਣਿਆਂ ਦੇ ਵਿੱਚ ਗਈ, ਤਾਂ ਉਹ ਜਿੱਥੇ ਅੱਜ ਕਿਸਾਨ ਆਪਣਾ ਜਿਹੜਾ ਆ ਉਹ ਹੱਤਿਆਵਾਂ ਕਰ ਰਿਹਾ ਤੇ ਉਹ ਦਿਨ ਦੂਰ ਨਹੀਂ ਹੋਵੇਗਾ ਜਦੋਂ ਇਸ ਮਹਿੰਗਾਈ ਦੀ ਮਾਰ ਦੇ ਹੇਠ ਆ ਕੇ ਹਰ ਇੱਕ ਪ੍ਰਾਣੀ ਭੁੱਖਮਰੀ ਦੇ ਕਾਰਨ ਆਪਣਾ ਆਪ ਜਿਹੜਾ ਆ ਇਹ ਨਹੀਂ ਹੋ ਨਿਬੜੇਗੀ। ਅੱਜ ਸਾਨੂੰ ਪਤਾ ਆ ਕਿ 11 12 ਥਾਵਾਂ ਤੋਂ ਇਹ ਜਿਹੜੀਆਂ ਰੈਲੀ ਆ, ਇਹ ਕਾਰ ਰੈਲੀ ਜਿਹੜੀ ਆ ਨਿਕਲ ਕੇ ਬਰਮਿੰਘਮ ਦੇ ਵਿੱਚ ਇੰਡੀਅਨ ਹਾਈ ਕਮਿਸ਼ਨ ਦੇ ਅੱਗੇ ਜਾ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰੇਗੀ। ਕਿਉਂ? ਕਿਉਂਕਿ ਇੱਕ ਸੁਨੇਹਾ ਆ ਉਹ ਪੰਜਾਬ ਦੇ ਉਹਨਾਂ ਨੌਜਵਾਨਾਂ ਲਈ, ਪੰਜਾਬ ਦੀ ਉਸ ਨੌਜਵਾਨੀ ਦੇ ਲਈ ਜਿਹੜੇ ਅੱਜ ਕੜਕਦੀ ਠੰਡ ਦੇ ਵਿੱਚ delhi ਦੇ ਵਿੱਚ ਰੋਸ ਧਰਨਾ ਜਿਹੜਾ ਆ ਉਹ ਲਾ ਕੇ ਬੈਠੇ ਆ। ਵੀਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਨਾਲ ਦੀ ਨਾਲ ਹਰ ਇੱਕ ਇਨਸਾਨ ਦੇ ਜਿਹੜੇ ਵਿਚਾਰ ਅਸੀਂ ਦੇਖ ਸਕਦੇ ਹਾਂ। ਕਿਉਂਕਿ ਮੀਡੀਆ ਜਿਹੜਾ ਆ ਉਹਦਾ ਕੰਮ ਆ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਬੈਠੇ ਹੋਈਏ, ਗੱਲ ਸੱਚ ਦੀ ਹੋਵੇ, ਗੱਲ ਹੱਕ ਦੀ ਹੋਵੇ, ਤਾਂ ਉਹਨੂੰ ਦਿਖਾਉਣਾ ਸਾਡਾ ਬਕਾਇਦਾ ਫਰਜ਼ ਆ। ਅੱਜ ਇਹ ਗੱਡੀਆਂ ਦਾ ਕਾਫਲਾ ਤੁਸੀਂ ਦੇਖ ਸਕਦੇ ਆ, ਇਸ ਗੱਲ ਦੀ ਗਵਾਹੀ ਭਰਦਾ ਕਿ ਪੰਜਾਬ ਦਾ ਕੀ, ਅਸੀਂ ਹਰ ਇੱਕ ਉਸ ਕਿਸਾਨ, ਹਰ ਇੱਕ ਉਸ ਮਜ਼ਦੂਰ ਦੇ ਨਾਲ ਆ ਜਿਹਦਾ ਕਿਤੇ ਨਾ ਕਿਤੇ ਸੰਬੰਧ ਕਿਸਾਨੀ ਦੇ ਨਾਲ ਆ, ਮਜ਼ਦੂਰੀ ਦੇ ਨਾਲ ਆ। ਅਸੀਂ ਉਸ ਵਿਰੋਧ ਨੂੰ ਕਰਦੇ ਆ, ਕਰਦੇ ਰਹਾਂਗੇ ਉਹਨਾਂ ਕਾਲੇ ਕਾਨੂੰਨਾਂ ਨੂੰ ਜਿੰਨਾ ਚਿਰ ਵਾਪਸ ਨਹੀਂ ਹੁੰਦਾ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਬਹੁਤ ਦ੍ਰਿੜਤਾ ਦੇ ਨਾਲ ਇਸ ਸੰਘਰਸ਼ ਨੂੰ ਵਿੱਢਿਆ, ਜਿੱਥੇ ਜਵਾਨੀ ਨੇ ਆਪਣਾ ਪੂਰਾ ਜੋਸ਼ ਮਾਰ ਕੇ ਉਸ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕੀਤੀ, ਉੱਥੇ ਨਾਲ ਦਾ ਕੰਮ ਲੈਂਦੇ ਹੋਏ ਜਥੇਬੰਦੀਆਂ ਨੇ ਵੀ ਆਪਣਾ ਜਿਹੜਾ ਬਕਾਇਦਾ ਰੋਲ ਅਦਾ ਕੀਤਾ। ਤੇ ਧੰਨਵਾਦੀ ਹਾਂ ਅਸੀਂ ਹਰ ਇੱਕ ਉਸ ਪ੍ਰਾਣੀ ਦੇ, ਜਿਸ ਕਿਸੇ ਵੀ ਪ੍ਰਾਣੀ ਨੇ ਇਹ
ਕਿਸਾਨਾਂ ਦੇ ਰੋਹ ਅੱਗੇ।
ਬਤੌਰ ਚਾਹੇ ਉਹ ਤਨ ਚਾਹੇ ਧਨ ਦੇ ਤੌਰ ਦੇ ਉੱਤੇ ਇਹਨਾਂ ਨੇ ਆਪਣੀ ਜਿਹੜੀ ਸ਼ਮੂਲੀਅਤ ਕੀਤੀ ਆ। ਸਾਨੂੰ ਪਤਾ ਕਿ ਅੱਜ ਦੁਨੀਆ ਦੇ ਕੋਨੇ-ਕੋਨੇ ਤੋਂ ਹੁਣ ਲੋਕਾਂ ਨੇ ਜਿਹੜੇ ਚਾਲੇ ਨੇ ਉਹ ਪਾਉਣੇ ਸ਼ੁਰੂ ਕੀਤੇ ਨੇ। ਬੇਸ਼ੱਕ ਜਿਹੜੀ ਆ ਇਹ ਗੱਲਬਾਤ ਇੱਥੇ ਨਹੀਂ ਰੁਕਦੀ। ਕਿਉਂ? ਕਿਉਂਕਿ modi ਸਰਕਾਰ ਨੂੰ ਇਹ ਗੱਲ modi ਸਰਕਾਰ ਆਪ ਸਵੀਕਾਰਦੀ ਕਿ ਉਹਦੇ ਵਿੱਚ ਕਿਤੇ ਨਾ ਕਿਤੇ ਕਾਨੂੰਨ ਬਣਾਉਣ ਦੇ ਵਿੱਚ ਕੁਤਾਹੀਆਂ ਹੋਈਆਂ ਨੇ, ਕਾਨੂੰਨ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਕੋਲੋਂ ਅਣਗਹਿਲੀਆਂ ਹੋਈਆਂ ਨੇ। ਜੇ ਅਣਗਹਿਲੀਆਂ ਨੇ ਤਾਂ ਫਿਰ ਉਹਨਾਂ ਕਾਨੂੰਨਾਂ ਦਾ ਕਿਤੇ ਨਾ ਕਿਤੇ ਵਾਪਸ ਹੋ ਜਾਣਾ ਹੀ ਫਾਇਦਾ ਆ ਬਾਕੀ ਦੇ ਲੋਕਾਂ ਦਾ, ਕਿਉਂਕਿ ਕੁਝ ਲੋਕਾਂ ਦੇ ਫਾਇਦੇ ਦੇ ਲਈ ਦੁਨੀਆ ਭਰ ਦੇ ਵਿੱਚ ਪੰਜਾਬ ਦੀ ਧਰਤੀ ਜਾਂ ਭਾਰਤ ਦੇ ਉਹਨਾਂ ਵਸਿੰਦਿਆਂ ਦਾ ਜੋ ਕਿਸਾਨ ਕਰ ਦੇਣਾ, ਇਹ ਕੋਈ ਚੰਗੀ ਗੱਲ ਨਹੀਂ ਹੋਵੇਗੀ। ਕਪਤਾਨ ਸਾਹਿਬ ਸਾਡੇ ਨਾਲ ਨੇ। ਕਪਤਾਨ ਜੀ, ਅੱਜ ਇਹ ਠਾਠਾਂ ਮਾਰਦਾ ਇਕੱਠ, ਕਦੇ ਇਹੋ ਜਿਹਾ ਇਕੱਠ ਆਪਾਂ ਵਿਸਾਖੀ ਮੇਲਿਆਂ ਤੇ ਦੇਖਦੇ ਹਾਂ, ਵਿਸਾਖੀ ਦੇ ਨਗਰ ਕੀਰਤਨਾਂ ਤੇ ਦੇਖਦੇ ਹਾਂ, ਪਰ ਅੱਜ ਲੋਕਡਾਊਨ ਦੇ ਚੱਲਦਿਆਂ, ਕਰੋਨਾ ਵਾਇਰਸ ਦੇ ਚੱਲਦਿਆਂ ਲੋਕਾਂ ਨੇ ਇੱਕ ਬਹੁਤ ਵਧੀਆ ਇਹ ਆ ਕਿ ਆਪਾਂ ਗਾਈਡਲਾਈਨ ਵੀ ਜਿਹੜੀਆਂ ਆ ਉਹਨਾਂ ਨੂੰ ਵੀ ਫੋਲੋ ਕਰ ਰਹੇ ਨੇ, ਪਰ ਅੱਜ ਇਕੱਠ ਜਿਹੜਾ ਆ ਇਹਨੂੰ ਦੇਖ ਕੇ ਕੀ ਕਹੋਗੇ?
ਇਹ ਸਭ ਤੋਂ ਪਹਿਲਾਂ KTV ਵੇਖ ਰਹੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਇਹ ਇਕੱਠ ਆ, ਇਹ ਜਿਹੜੀ ਤਕਰੀਬਨ ਆਪਾਂ ਕਹਿ ਲਈਏ ਸੱਤੀ ਭਾਜੀ ਕੋਈ 7ਵੀਂ ਕੁ ਰੈਲੀ ਚੱਲ ਰਹੀ ਆ ਜਿਹੜੀ ਇੰਗਲੈਂਡ ਦੇ ਵਿੱਚ ਹੋ ਰਹੀ ਆ, ਪਰ ਅੱਜ ਮਿਡਲੈਂਡ ਦੀ ਰੈਲੀ ਜਿਹੜੀ ਸਾਰੀਆਂ ਰੈਲੀਆਂ ਨੂੰ ਮਾਤ ਪਾ ਦੇਗੀ ਤੇ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਗੀ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਜਿਹੜੇ modi ਸਰਕਾਰ ਨੇ ਕਾਨੂੰਨ ਬਣਾਏ ਆ, ਕਿਸਾਨ 30 ਜਥੇਬੰਦੀਆਂ ਤੇ 500 ਜਥੇਬੰਦੀ ਭਾਰਤ ਦੀ delhi 'ਚ ਬੈਠੇ ਆ। ਭਾਵੇਂ ਕਿਸਾਨਾਂ ਨੂੰ ਇਸ ਸੰਘਰਸ਼ ਨੂੰ ਅੱਤਵਾਦੀ ਜਾਂ ਵੱਖਵਾਦੀ ਕਿਹਾ ਜਾ ਰਿਹਾ, ਪਰ ਜਿੱਦਾਂ ਸ਼ਾਂਤਮਈ ਸੰਘਰਸ਼ ਸਾਡੇ ਉਹਨਾਂ ਨੇ ਯੂਨੀਅਨਾਂ ਦੇ ਪ੍ਰਧਾਨਾਂ ਨੇ ਤੇ ਲੋਕਾਂ ਨੇ ਚਲਾਇਆ, ਸਰਕਾਰ ਇੱਕ ਵਾਰੀ ਹਿਲਾ ਕੇ ਰੱਖ ਦਿੱਤੀ ਆ। ਹੁਣ ਥੋੜਾ ਬਹੁਤਾ ਉਹਨਾਂ ਦੇ ਧੌਣ 'ਚ ਕਿੱਲਾ ਜਿਹੜਾ ਅੜਿਆ, ਪਰ ਇੱਕ ਗੱਲ ਆ, ਜੇ ਕਿਸਾਨ ਨਹੀਂ ਤੇ ਇਨਸਾਨ ਨਹੀਂ। ਜੇ ਇਨਸਾਨ ਤਾਂ ਹੀ ਜਿੰਦਾ ਰਹੂਗਾ ਜੇ ਕਿਸਾਨ ਆ। ਅਸੀਂ ਉਹ ਰੱਦ ਕਰਾਉਣ ਵਾਸਤੇ ਅੱਜ ਸੰਘਰਸ਼ ਵਾਸਤੇ ਇੰਗਲੈਂਡ ਦੇ ਕੋਨੇ-ਕੋਨੇ ਤੋਂ ਪੰਜਾਬੀ ਦੇ ਸਿੱਖ ਜਿਹੜੇ ਉਹ ਪਹੁੰਚੇ ਹੋਏ ਨੇ ਸ਼ਾਂਤਮਈ ਪ੍ਰਦਰਸ਼ਨ ਕਰਨ ਵਾਸਤੇ। ਜਿੰਨਾ ਚਿਰ ਸਰਕਾਰ ਨਹੀਂ ਮੰਨਦੀ, ਇਸੇ ਤਰ੍ਹਾਂ ਪ੍ਰਦਰਸ਼ਨ ਤੇ ਰੈਲੀਆਂ ਹੁੰਦੀਆਂ ਰਹਿਣਗੀਆਂ। ਸਤੀ ਭਾਜੀ, ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ 30 ਜਥੇਬੰਦੀਆਂ 'ਚ ਸ਼ਮੂਲੀਅਤ ਕੀਤੀ ਆ। ਕਿਸਾਨ ਬਚਾਓ ਮੋਰਚਾ 25 ਤਰੀਕ ਦਾ ਇੱਥੇ ਸੰਘਰਸ਼ ਕਰ ਰਿਹਾ ਤੇ 3 ਮਹੀਨਿਆਂ ਤੋਂ ਅਡਾਨੀ ਦਾ ਜਿਹੜਾ ਸੈਲਰ ਆ ਵਾਂ ਪਿੰਡ 'ਚ ਫਿਰੋਜ਼ਪੁਰ, ਉਹਦਾ ਘਿਰਾਓ ਕੀਤਾ ਹੋਇਆ ਵਾ। ਹੁਣ ਨਾਲ ਨਾਲ delhi 'ਚ ਫ੍ਰੀ ਮੈਡੀਕਲ ਕੈਂਪ ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਰੈਣ ਬਸੇਰਾ ਤੇ ਲੰਗਰ ਜਿਹੜਾ ਵਾ ਉਹ 5-7 ਦਿਨ ਹੋ ਗਏ ਚਾਲੂ ਕਰ ਦਿੱਤਾ ਗਿਆ। ਭਾਵੇਂ ਇਹ ਸਾਲ ਜਾਂ 6 ਮਹੀਨੇ ਚੱਲੇ, ਪੰਜਾਬੀ ਬੰਦਾ ਸਤੀ ਭਾਜੀ ਕਹਿੰਦਾ ਮੈਂ 10 ਮਿੰਟਾਂ 'ਚ ਆਇਆ ਜੇ ਤੇ ਸਾਰੀ ਦਿਹਾੜੀ ਨਹੀਂ ਮੁੜਦਾ। ਤੇ ਇਹ ਕਿਸਾਨ 4 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ ਭਾਜੀ, 4 ਸਾਲ ਤੇ ਕਦੇ ਜਾਂਦੇ ਨਹੀਂ।
ਇਸ ਕਰਕੇ ਲੰਮਾ ਸੰਘਰਸ਼ ਚੱਲਣਾ। ਅੱਗੇ ਸਰਕਾਰ ਸੋਚਦੀ ਸੀ ਵੀ ਜਿਵੇਂ ਮਹਾਰਾਸ਼ਟਰ ਜਾਂ ਤਾਮਿਲਨਾਡੂ ਦੇ ਕਿਸਾਨ ਆਉਂਦੇ ਸੀ, ਉਹਨਾਂ ਕੋਲ ਮਗਰ ਲੰਗਰ ਦੀਆਂ ਜਾਂ ਸਿਹਤ ਸਹੂਲਤਾਂ ਨਹੀਂ ਸੀ ਮਿਲਦੀਆਂ, ਉਹ ਵਿਚਾਰੇ ਵੱਧ ਤੋਂ ਵੱਧ ਇੱਕ ਮਹੀਨੇ 'ਚ ਮੁੜ ਜਾਂਦੇ ਸੀ। ਪਰ ਅੱਜ ਪੰਜਾਬ ਦੇ ਕਿਸਾਨ ਜਿਹੜਾ ਸੰਘਰਸ਼ ਕਰ ਰਹੇ ਆ, ਵਿਦੇਸ਼ਾਂ ਦੇ ਸਿੱਖਾਂ ਨੇ ਲੰਗਰ ਲਾ ਕੇ ਸਪੋਰਟ ਕਰਕੇ ਸਾਬਤ ਕਰ ਦਿੱਤਾ, ਅਸੀਂ ਤੁਹਾਡੇ ਨਾਲ ਆ। ਇਹ ਸਾਡੀ ਜ਼ਮੀਰ ਦੀ ਲੜਾਈ ਆ। ਸਾਡੀ ਮਾਂ ਦੀ ਹਿੱਕ ਦੇ ਉੱਤੇ ਆਣ ਕੇ ਕੋਈ ਬਹਿਣਾ ਚਾਹੁੰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮਰ ਜਾਣਾ ਤੇ ਕਬੂਲ ਕਰਾਂਗੇ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਮਰ ਜਾਵਾਂਗੇ ਪਰ ਸਮਝੌਤਾ ਨਹੀਂ ਕਰਾਂਗੇ, ਕਾਨੂੰਨ ਰੱਦ ਕਰਾਂਗੇ। KTV ਦਾ ਬਹੁਤ ਧੰਨਵਾਦ ਵੀਰ ਜੀ।
ਬਿਲਕੁਲ, ਵੀਰ ਜੀ ਨੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਜਿਹੜੇ ਵਿਚਾਰ ਆ ਉਹ ਆਪਣੇ ਦਿੱਤੇ ਆ, ਉਹਨਾਂ ਨੇ ਗੱਲਬਾਤ ਕੀਤੀ ਆ ਤੇ ਨਾਲ ਦੀ ਨਾਲ ਮੈਂ ਗੱਲ ਕੀਤੀ ਆ ਕਿ ਪੰਜਾਬ ਦੇ ਜਦੋਂ ਔਜ਼ਾਰਾਂ ਦੀ ਗੱਲ ਕਰਦੇ ਆ ਤੇ ਪੰਜਾਬ ਦੇ ਇਹਨਾਂ ਨੌਜਵਾਨਾਂ ਦੀ ਗੱਲ ਕਰਦੇ ਆ ਤੇ ਫੋਰ ਟਰੈਕਟਰ ਤੇ ਜੇ ਕਦੇ ਖੱਤੇ ਦੇ ਵਿੱਚ ਵੜਿਆ ਹੋਵੇ ਤਾਂ ਖੇਤਾਂ ਦਾ ਰਾਜਾ ਮੰਨਿਆ ਗਿਆ ਇਸ ਟਰੈਕਟਰ ਨੂੰ। ਬਕਾਇਦਾ ਪਾਲਦਿਆਂ ਹੋਇਆਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਇਹ ਉਸ ਮਿੱਟੀ ਦੇ ਨਾਲ ਪਿਆਰ ਆ। ਕਿਉਂ? ਕਿਉਂਕਿ ਉਸ ਮਿੱਟੀ ਨੇ ਸਿਖਾ ਲਿਆ ਕਿ ਕਿੱਦਾਂ ਸਾਂਝੀਵਾਲਤਾ ਦੀ ਗੱਲ ਕਰਨੀ, ਕਿੱਦਾਂ ਮੋਹ ਪਿਆਰ, ਕਿੱਦਾਂ ਕਿਰਤ ਕਰਨੀ ਆ, ਸਾਰਾ ਕੁਝ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਅਸੀਂ ਤਾਂ ਠੀਕ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਜੋ ਸੰਘਰਸ਼ ਚੱਲ ਰਿਹਾ, ਜੋ delhi ਦੇ ਵਿੱਚ ਇਸ ਟਾਈਮ ਮੋਰਚਾ ਲੱਗਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੁੱਖ ਆ ਯਾਰ, ਦੁੱਖ ਹੀ ਆ, ਬਸ ਇਹੀ ਕਹਿ ਸਕਦੇ ਆ, ਹਨਾ, ਪਰ ਲੜਨਾ ਪੈਣਾ ਬਾਈ ਮੇਰਿਆ।
ਬਿਲਕੁਲ, ਕੁਛ ਕਰਨਾ ਪੈਣਾ ਆ। ਕਿਉਂ? ਕਿਉਂਕਿ ਕੁਛ ਕਰਾਂਗੇ ਜੇ ਆਵਾਜ਼ ਚੱਕਾਂਗੇ। ਤੇ ਬਿਲਕੁਲ ਵੀਰ ਜੀ ਹੁਣੀ ਵੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿੰਦਾ ਜਿਹੜੀ ਗੱਲਬਾਤ ਆ ਸਾਡੇ ਵੀਰ ਹੁਣੀ ਕਰਨਗੇ, ਕੀ ਕਹਿਣਾ ਚਾਹੋਗੇ ਵੀਰ ਜੀ?
ਵੀਰ ਜੀ, ਇਸ ਟਾਈਮ ਬਹੁਤ ਜ਼ਿਆਦਾ ਵੱਡਾ ਰਸ਼ ਇੱਥੇ ਹੋਏਗਾ। ਇਸ ਦੀ ਆਵਾਜ਼ modi ਸਰਕਾਰ ਤੱਕ ਪਹੁੰਚਣੀ ਚਾਹੀਦੀ ਆ। ਘੱਟੋ ਘੱਟ ਨਹੀਂ ਤੇ 1 ਲੱਖ ਬੰਦਾ ਇਸ ਬਰਮਿੰਘਮ ਪਹੁੰਚਿਆ ਆ ਐਮਬੈਸੀ ਮੋਹਰੇ ਪ੍ਰਦਰਸ਼ਨ ਕਰਨ ਵਾਸਤੇ। ਅਸੀਂ ਫਾਰਮਰਾਂ ਦੇ ਨਾਲ ਖੜੇ ਆ, ਉਹਨਾਂ ਦੇ ਹਮੇਸ਼ਾ ਨਾਲ ਖੜੇ ਰਹਾਂਗੇ, ਭਾਵੇਂ ਜਿੰਨਾ ਚਿਰ ਮਰਜ਼ੀ ਲੱਗ ਜਾਵੇ। ਇਹ ਪ੍ਰਦਰਸ਼ਨ ਇਦਾਂ ਹੀ ਚੱਲਦੇ ਰਹਿਣਗੇ ਜਦ ਤੱਕ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਲਾਅ ਜਿਹੜੇ ਵਾਪਸ ਨਹੀਂ ਲਏ ਜਾਂਦੇ।
ਬਿਲਕੁਲ ਸਹੀ ਗੱਲ ਆ। ਕਹਿੰਦੇ ਬਈ ਮੰਗ ਜਿਹੜੀ ਆ ਸਾਡੀ ਇੱਕੋ ਹੀ ਆ, ਮੰਗ ਇਹ ਆ ਕਿ ਜਿਹੜੀ
ਬਿਲਕੁਲ ਵੀ ਬਰਦਾਸ਼ਤ ਨਹੀਂ ਹੋਵੇਗਾ।
ਮੰਗ ਸਾਡੀ ਇੱਕੋ ਹੀ ਆ ਕਿ ਜਿਹੜੇ ਬਿੱਲ ਨੇ ਉਹ ਰੱਦ ਹੋਣੇ ਚਾਹੀਦੇ ਨੇ। ਉਹਨਾਂ ਦੇ ਵਿੱਚ ਕੋਈ ਸਮਝੌਤਾ ਨਹੀਂ ਹੈਗਾ, ਉਹਨਾਂ ਦੇ ਵਿੱਚ ਕੋਈ ਜਿਹੜੀ ਆ ਸੋਧ ਕਰਨ ਦੀ ਮੰਗ ਨਹੀਂ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਜਿਹਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਬਿੱਲ ਵਾਪਸ ਲੈਣ ਤੋਂ ਇਲਾਵਾ ਕਿਸਾਨਾਂ ਨੇ ਕੋਈ ਜਿਹੜੀ ਆ ਦੂਜੀ ਗੱਲ ਕਰਨ ਤੋਂ ਇਨਕਾਰ ਕੀਤਾ ਆ। ਤੇ ਅੱਜ ਗੱਲ ਲੰਗਰਾਂ ਦੀ ਚੱਲਦੀ ਆ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਆ ਕਿ ਉੱਥੇ ਜਿੱਥੇ ਲੰਗਰ ਚੱਲ ਰਹੇ ਨੇ, ਤੇ ਜੇ ਅਸੀਂ ਗੱਲ ਕਰੀਏ ਪੰਜਾਬ ਦੇ ਨੌਜਵਾਨੀ ਦੀ, ਪੰਜਾਬ ਦੇ ਹਰ ਇੱਕ ਉਸ ਘਰਾਣੇ ਦੀ ਜਿਸ ਘਰਾਣੇ ਨੂੰ ਦਰਦ ਆ ਪੰਜਾਬ ਦੀ ਮਿੱਟੀ ਦੇ ਨਾਲ, ਤੇ ਉਹਨਾਂ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ ਇਸ ਦੇ ਨਾਲ ਇਸ ਸੰਘਰਸ਼।
ਸ਼ਮੂਲੀਅਤ ਕੀਤੀ ਆ। ਤੇ ਬਿਲਕੁਲ ਵੀਰ ਜੀ ਹੁਣੀ ਵੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਆ, ਨਾਲ ਦੀ ਨਾਲ ਚਾਲੇ ਪਾਉਨੇ ਆ। ਇਹ ਜੌਹਲ ਸਾਹਿਬ, ਪੰਜਾਬ ਦੀ ਧਰਤੀ ਤੋਂ ਨਿਕਲੇ ਨੌਜਵਾਨ, ਉਹ ਜਵਾਨੀ ਜਿਸ ਨੌਜਵਾਨੀ ਨੂੰ ਕਦੇ ਇਹਨਾਂ ਨੇ ਨਸ਼ੇੜੀਆਂ ਦਾ ਜਿਹੜਾ ਨਾਮ ਦੇ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਪੰਜਾਬ ਨੂੰ ਉੱਡਦਾ ਪੰਜਾਬ ਕਿਹਾ, ਪਰ ਅੱਜ ਕਿਤੇ ਨਾ ਕਿਤੇ ਉਹਨਾਂ ਨੇ ਦੱਸ ਦਿੱਤਾ ਇਹ ਉੱਡਦਾ ਨਹੀਂ, ਇਹ ਉੱਠਦਾ ਪੰਜਾਬ ਆ, ਇਹ ਪੰਜਾਬ ਚੜ੍ਹਦਾ ਪੰਜਾਬ ਆ।
ਜੀ, ਚੜ੍ਹਦੀ ਕਲਾ ਵਾਲਾ ਪੰਜਾਬ।
ਉਹ ਪੰਜਾਬ ਜਿਸ ਪੰਜਾਬ ਦੇ ਜੜ੍ਹੀਂ ਅੰਗਰੇਜ਼ ਬਹਿ ਗਏ, ਜਿਹਦੇ ਦੋ ਟੋਟੇ ਕਰਕੇ ਉਹਨਾਂ ਨੇ ਉਸ ਦਾ ਇੱਕ ਪਾਰਟ ਜਿਹੜਾ ਪਾਕਿਸਤਾਨ ਤੇ ਦੂਸਰਾ ਇੰਡੀਆ ਦੇ ਹਿੱਸੇ ਵੰਡ ਦਿੱਤਾ। ਜੇ ਕਿਤੇ ਪੰਜਾਬ ਉਹ ਪਹਿਲਾਂ ਵਾਲਾ ਪੰਜਾਬ ਸਾਰਾ ਨਕਸ਼ੇ ਤੇ ਉਕਰਿਆ ਹੁੰਦਾ ਤੇ ਅੱਜ ਦੁਨੀਆ ਦੇ ਵਿੱਚ ਅਸੀਂ ਗਾਰੰਟੀ ਕਰਕੇ ਕਹਿ ਦਿੰਦੇ ਹਾਂ ਕਿ ਜਿੰਨਾ ਇਹ ਭਾਈਚਾਰਾ, ਜਿੰਨੇ ਲੋਕ ਇਹ ਮਿਹਨਤੀ ਨੇ, ਤਾਂ ਦੁਨੀਆ ਦੀ ਇੱਕ ਵੱਖਰੀ ਪਹਿਚਾਣ ਇਹਨਾਂ ਦੀ ਆਪ ਦੀ ਹੋਈ, ਨਾ ਕਿ ਅੱਜ ਸੜਕਾਂ ਦੇ ਉੱਤੇ। ਸਭ ਤੋਂ ਵੱਡੀ ਗੱਲ ਹੈ ਕਿ ਕਦੇ ਸਮਾਂ ਸੀ ਪੰਜਾਬ ਦੇ ਉਸ ਕਿਸਾਨ ਦੀ ਗੱਲ, ਚਾਹੇ ਕਿਸਾਨੀ ਕਿਸੇ ਵੀ ਖਿੱਤੇ ਨਾਲ ਹੋਵੇ, ਤੇ ਉਹਦੀਆਂ ਜਿਹੜੀਆਂ ਫੋਟੋਆਂ ਸੀਗੀਆਂ ਅਸੀਂ ਨੋਟਾਂ ਤੇ ਦੇਖਦੇ ਸੀਗੇ, ਤੇ ਅੱਜ ਉਹ ਕਿਸਾਨ ਜਿਹੜਾ ਆ ਸੜਕਾਂ ਤੇ ਬੈਠਾ।
ਉਹ ਸੜਕਾਂ ਤੇ ਤੁਰਿਆ ਫਿਰਦਾ। ਬਿਲਕੁਲ ਸੱਤੀ ਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ। ਜਿਹੜਾ ਕਿਸਾਨ ਖੇਤਾਂ ਦਾ ਰਾਜਾ ਸੀ ਜਿਹੜਾ ਕਿਹਾ ਜਾਂਦਾ ਸੀ, ਤੇ ਉਹ ਅੱਜ ਗਵਰਨਮੈਂਟ ਦੀਆਂ ਪਾਲਿਸੀਆਂ ਕਰਕੇ ਹੀ ਅੱਜ ਸੜਕਾਂ ਤੇ ਤੁਰਿਆ ਫਿਰਦਾ। ਉਸ ਸਰਕਾਰ ਦੀਆਂ ਗੰਦੀ ਸਰਕਾਰ ਦੀਆਂ ਪਾਲਿਸੀਆਂ ਕਰਕੇ ਸੜਕਾਂ ਤੇ ਤੁਰਿਆ ਫਿਰਦਾ। ਤੇ ਬਿਲਕੁਲ ਜੀ, ਤੇ ਹੋਰ ਆਪਣੇ ਨਾਲ ਇੱਧਰ ਵੀ ਜੁੜੇ ਆਪਾਂ ਦੇਖ ਸਕਦੇ ਹਾਂ ਕਿ ਵੱਖੋ ਵੱਖ ਏਜ ਦਾ ਗਰੁੱਪ, ਚਾਹੇ ਕੋਈ ਵੀ ਤਰ੍ਹਾਂ ਦਾ ਹੋਵੇ, ਚਾਹੇ ਕਿਸੇ ਨੇ ਦਸਤਾਰ ਸਜਾਈ ਆ, ਪਟਕਾ ਬੰਨਿਆ ਤੇ ਜਾਂ ਫਿਰ ਦੇਸੀ ਕਿਸਾਨਾਂ ਵਾਲੇ ਸਟਾਈਲ ਦੇ ਵਿੱਚ ਪਹੁੰਚੇ ਹੋਏ ਹਨ। ਜਿੱਥੇ ਕਹਿੰਦਾ ਕਿ ਕਿਸਾਨ ਸੀ ਜਿਹੜਾ ਭਾਰਤ ਦਾ ਕਿਸਾਨ ਸੀ, ਉਹਦੇ ਕਰਕੇ ਕਿਸਾਨ ਟਰੈਕਟਰ ਤੋਂ ਟਵਿੱਟਰ ਤੱਕ ਪਹੁੰਚ ਗਿਆ ਤੇ ਉੱਥੇ ਵੀ ਲੜਾਈ ਲੜਨੀ ਪਈ। ਅਸੀਂ ਕਹਿ ਸਕਦੇ ਹਾਂ ਕਿ ਅੱਜ ਜਿਹੜੀ ਲੜਾਈ ਸੀ ਨੌਜਵਾਨੀ, ਜਿੱਦਾਂ ਮੇਰੇ ਸੱਤੀ ਵੀਰ ਨੇ ਦੱਸਿਆ, ਨਸ਼ੇੜੀ ਕਿਹਾ ਗਿਆ ਜਾਂ ਸਾਨੂੰ ਵੱਖੋ ਵੱਖ ਖਿਤਾਬ ਦਿੱਤੇ ਗਏ, ਉਹਨਾਂ ਸਾਰਿਆਂ ਦਾ ਪੰਜਾਬ ਦੀ ਜਵਾਨੀ ਨੇ ਧੋਣ ਧੋ ਦਿੱਤਾ। ਤੇ ਸਭ ਤੋਂ ਉੱਤੇ ਉੱਠ ਕੇ ਵੱਡੀ ਗੱਲ ਜਿਹੜੀ ਸਭ ਤੋਂ ਮੇਨ ਗੱਲ ਸੀ ਜੀ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਇੱਕ ਏਕਤਾ ਬਣਾਈ, ਇੱਕ ਕਿਸਾਨੀ ਦੇ ਝੰਡੇ ਥੱਲੇ ਇਕੱਠੇ ਹੋ ਕੇ ਤੇ ਇਸ ਮੌਕੇ ਦੀ ਜਿਹੜੀ ਜ਼ਾਲਮ ਸਰਕਾਰ ਸੀ ਉਹਨੂੰ ਪੂਰੀ ਟੱਕਰ ਦਿੱਤੀ। ਤੇ ਜਿੱਥੇ ਆਪਾਂ ਅੱਗੇ ਵੀ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਵੀ ਚਾਹੇ ਉਹ ਮੁਗਲ ਸਾਮਰਾਜ ਸੀ, ਚਾਹੇ ਅੰਗਰੇਜ਼ੀ ਸਾਮਰਾਜ ਸੀ, ਤੇ ਪੂਰੀ ਆਪਣੀ ਜੀ ਸੂਝ-ਬੂਝ ਦੇ ਨਾਲ, ਪੂਰੀ ਸੂਝ-ਬੂਝ ਦੇ ਨਾਲ ਉਸ ਨੂੰ ਟੱਕਰ ਦਿੱਤੀ। ਤੇ ਹੁਣ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਆਪਾਂ ਵਿਚਾਰ ਜਾਣਨਾ ਚਾਹੁੰਦੇ। ਹੈਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ ਫਤਿਹ ਮਹਾਰਾਜ।
ਹਾਂਜੀ, ਕੀ ਕਹਿਣਾ ਚਾਹੋਗੇ ਇਹ ਜਿਹੜਾ ਅੱਜ ਆਪਾਂ ਕਿਸਾਨ ਸੰਘਰਸ਼ ਦੇ ਨਾਲ ਇਕੱਠੇ ਹੋਏ ਜੀ?
ਦੇਖੋ, ਸਾਡੇ ਸਾਰੇ ਵੱਡੇ 80-80 ਸਾਲ ਦੇ ਬਾਬੇ ਬੀਬੀਆਂ ਬੈਠੇ ਆ, ਅਸੀਂ ਉਹਨਾਂ ਦੇ ਸਾਥ ਦੇਣ ਲਈ ਬਾਹਰੋਂ ਇੱਥੇ ਸੋਸ਼ਲ ਮੀਡੀਆ ਤੇ ਸਾਰੇ ਨਾਲ ਆ, ਅਰਦਾਸਾਂ ਕਰਦੇ, ਅਖੰਡ ਪਾਠ ਆਰੰਭ ਕੀਤੇ ਆ।
ਹਾਂਜੀ, ਠੀਕ ਹੈ ਜੀ।
ਤੇ ਸਾਡੇ ਸਾਰੇ ਦਾਦੇ ਪਰਦਾਦੇ ਵੀ ਗਏ ਹੋਏ ਆ ਮੋਰਚਿਆਂ ਤੇ।
ਹਾਂਜੀ ਹਾਂਜੀ ਹਾਂਜੀ,
ਇਹੀ ਅਰਦਾਸ, ਵਾਹਿਗੁਰੂ ਮਹਾਰਾਜ ਕਿਰਪਾ ਕਰਨ ਤੇ ਡਟੇ ਰਹੋ ਪੰਜਾਬੀਓ, ਮਹਾਰਾਜ ਕਿਰਪਾ ਕਰਨਗੇ ਜੀ।
ਬਿਲਕੁਲ ਜੀ, ਪਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਸਾਰਿਆਂ ਨੂੰ ਰੱਖੇ। ਨੌਜਵਾਨ ਨੇ ਦੱਸਿਆ ਕਿ ਸਾਡੇ ਜਿਹੜੇ ਬਜ਼ੁਰਗ ਆ ਉੱਥੇ ਉਹ ਮੋਰਚਿਆਂ ਦੇ ਉੱਤੇ ਡਟੇ ਹੋਏ ਆ ਤੇ ਅਸੀਂ ਇੱਥੇ ਜੈਕਟਾਂ ਪਾ ਕੇ ਜੀ, ਕੱਪੜੇ ਮੋਟੇ-ਮੋਟੇ ਪਾ ਕੇ ਵੀ ਫੇਰ ਵੀ ਅਸੀਂ ਕਹਿੰਦੇ ਕਿ ਸਾਨੂੰ ਠੰਡ ਲੱਗਦੀ ਤਾਂ ਆਪਣਾ ਬਚਾਅ ਕਰਦੇ ਆ। ਤੇ ਦੂਸਰੇ ਪਾਸੇ ਦੇਖਿਆ ਜਾਵੇ ਤੇ ਉਹ ਸਾਡੇ ਬਜ਼ੁਰਗ ਬੀਬੀਆਂ, ਸਿਆਣੀਆਂ ਬੀਬੀਆਂ, 80-80 ਸਾਲਾਂ ਦੇ ਬਜ਼ੁਰਗ ਜਿਹੜੇ ਉਸ ਠੰਡ ਦੇ ਵਿੱਚ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਹਨ ਤੇ ਸੰਘਰਸ਼ ਦੇ ਵਿੱਚ ਬੈਠੇ ਹੋਏ ਹਨ। ਤੇ ਨੌਜਵਾਨੀ ਦੀ ਮੇਨ ਮੈਂ ਗੱਲ ਕਰਦਾ, ਜਿੱਥੇ ਕਿਹਾ ਜਾਂਦਾ ਸੀ ਕਿ ਇਹ ਨੌਜਵਾਨੀ ਹੁਣ ਜੀ ਨਸ਼ਈ ਹੋ ਗਈ ਆ ਜਾਂ ਇਹ ਜੀ ਸਿਰਫ ਤੇ ਸਿਰਫ ਕਲਾਕਾਰਾਂ ਦੇ ਪਿੱਛੇ ਲੜਨ ਜੋਗੇ ਰਹਿ ਗਏ ਆ, ਉੱਥੇ ਹੀ ਨੌਜਵਾਨਾਂ ਨੇ ਹੁਣ ਦੱਸ ਦਿੱਤਾ ਕਿ ਨਹੀਂ ਜੀ, ਜਿਹੜਾ ਪੰਜਾਬ ਦਾ ਜੋਸ਼ ਹੈ, ਜਿਹੜਾ ਪੰਜਾਬੀਆਂ ਦੇ ਵਿੱਚ ਜਜ਼ਬਾ ਹੈ, ਉਹ ਸਟਿਲ ਬਰਕਰਾਰ ਹੈ ਤੇ ਉਹ।
ਖੇਡਣੇ।
ਇਦਾਂ ਹੀ ਜੀ।
ਉਹਨਾਂ ਨੇ ਆਪ ਚਾਹੇ ਮੰਗੀ ਬੱਗਾ ਪਿੰਡ ਵਾਲੇ ਦੀ ਗੱਲ ਕਰਦੇ ਆ, ਸੰਦੀਪ ਨੰਗਲ ਵਾਲੇ ਦੀ, ਸੁਖਵਿੰਦਰ ਹੁਣੇ, ਸਾਰੇ ਮਨਜਿੰਦਰ ਵਾਲੇ ਦੀ ਗੱਲ ਕਰ, ਜਿੰਨੇ ਵੀ ਤਕੜੇ ਤਕੜੇ ਨਾਮ ਸੀਗੇ, ਉਹਨਾਂ ਨੇ ਹੱਥੀਂ ਜਾ ਕੇ ਸੇਵਾ ਕਰਨੀ ਸ਼ੁਰੂ ਕੀਤੀ।
ਹਾਂਜੀ, ਸਾਰੇ ਸਾਰੇ ਜਿੰਨੇ ਤਕੜੇ ਤਕੜੇ ਨਾਂ ਨਾ ਸਾਰੇ ਉੱਥੇ ਆ। ਹਾਂਜੀ,
ਕੱਲ ਦੀ ਪਰਸੋਂ ਦੀ ਪੋਸਟ ਆ ਕਿ ਨੈਸ਼ਨਲ ਮੀਡੀਆ ਦੇ ਉੱਤੇ ਉਸ ਨੌਜਵਾਨ ਦੀ ਫੋਟੋ ਆ ਰਹੀ ਕਿ ਉਹ ਲੋਕਾਂ ਦੇ ਕੱਪੜੇ ਧੋ ਰਿਹਾ।
ਕੱਪੜੇ ਧੋ ਰਿਹਾ। ਹਾਂਜੀ ਹਾਂਜੀ
ਇਹ ਆ ਕਿ ਸਾਨੂੰ ਇਹ ਜਿਹੜੀਆਂ ਸਿੱਖਿਆਵਾਂ ਨੇ ਸਾਡੇ ਬਜ਼ੁਰਗਾਂ ਤੋਂ ਮਿਲੀਆਂ ਨੇ। ਅੱਜ ਲੜਾਈ ਜਿਹੜੀ ਸਾਡੀ ਕਿਸੇ ਧਰਮ ਦੇ ਨਾਲ ਨਹੀਂ, ਇਹ ਮੋਰਚਾ ਕਿਸੇ ਧਰਮ ਦੇ ਖਿਲਾਫ ਨਹੀਂ, ਇੱਕ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਆ, ਉਸ ਸਰਕਾਰ ਦੇ ਖਿਲਾਫ ਆ ਜਿਹੜੀ ਕਿ ਆਪਣੀ ਢਿੱਡ ਪਕਾਉਣ ਦੀ ਖਾਤਰ ਅੱਜ ਕਿਸਾਨੀ ਦਾ, ਮਜ਼ਦੂਰੀ ਦਾ, ਭਾਰਤ ਦੇ ਹਰ ਇੱਕ ਕਿਸਾਨ ਦਾ ਜਿਹੜਾ ਆ ਘਾਣ ਕਰਨ ਦੇ ਵਿੱਚ ਤੁਲੀ ਹੋਈ ਆ।
ਹਾਂਜੀ ਹਾਂਜੀ,
ਇੱਕ ਸਿਰ ਤੇ ਸਿਰਫ ਇੱਕ ਰੋਸ ਮੁਜ਼ਾਹਰਾ ਆ ਉਹਨਾਂ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਦਾ।
ਬਿਲਕੁਲ ਜੀ। ਉਹਨਾਂ ਨੂੰ ਜਿਹੜੇ ਸੁੱਤੇ ਇਸ ਵੇਲੇ ਸੁੱਤੀ ਪਈ ਸਰਕਾਰ ਹੈ, ਉਸ ਨੂੰ ਜਗਾਉਣ ਦਾ ਇੱਕ ਉਪਰਾਲਾ ਹੈ। ਕਹਿੰਦੇ ਕਿ ਸੁੱਤੇ ਨੂੰ ਜਗਾਇਆ ਜਾ ਸਕਦਾ, ਪਰ ਜਿਹੜਾ ਘੇਸਲ ਮਾਰ ਕੇ ਪਿਆ ਹੋਵੇ ਨਾ, ਜਾਣ ਕੇ ਨਹੀਂ ਉੱਠਣਾ ਚਾਹੁੰਦਾ। ਬਸ ਉਹ ਜਿਹੜੀ ਸਰਕਾਰ ਹੈ ਘੇਸਲ ਮਾਰ ਕੇ ਪਈ ਹੋਈ, ਪਤਾ ਉਹਨਾਂ ਨੂੰ ਵੀ ਹੈ ਇਸ ਗੱਲ ਦਾ ਕਿ ਅਸੀਂ ਗਲਤ ਕੀਤੀ ਹੈ, ਕਾਨੂੰਨ ਸਾਨੂੰ ਰੱਦ ਕਰਨੇ ਪੈਣਗੇ। ਪਰ ਇੱਕ ਕਹਿੰਦਾ ਜਿੱਦਾਂ ਪੰਜਾਬੀਆਂ ਦੀ ਕਹਾਵਤ ਹੈ ਨਾ, ਤਾਂ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਪਰ, ਉਹ ਕਹਿੰਦਾ ਕਿ ਬਿੱਲੀ ਦੁੱਧ ਪੀ ਜਵੇ ਤਾਂ ਜੱਟ ਜਰ ਜਾਂਦਾ, ਘਰ ਦੇ ਜਰ ਜਾਂਦੇ ਆ।
ਜੀ ਆਹੋ ਆਹੋ, ਮੁੱਛਾਂ ਉੱਪਰ ਥੱਲੇ ਕਰਦੀ ਆ ਨਾ, ਉਹ ਨਹੀਂ ਜਰਿਆ ਜਾਂਦਾ।
ਉਹ ਬਨੇਰੇ ਤੇ ਬੈਠ ਕੇ ਕਹਿੰਦਾ ਮੈਂ ਮੁੱਛਾਂ ਹਿਲਾਉਂਦੀ ਆ, ਉਹ ਨਹੀਂ ਜਰ ਹੁੰਦੀ ਦਾ।
ਕਿਉਂ?
ਬਸ ਇਹ ਚੀਜ਼ ਹੈ ਜੀ।
ਪਿਆਰ ਦੇ ਨਾਲ। ਤੇ ਸਭ ਤੋਂ ਵੱਡੀ ਗੱਲ ਆ, ਮੈਂ ਤੇ ਵਧਾਈ ਦਿੰਦਾ ਇਸ ਸੰਘਰਸ਼ ਦੇ ਵਿੱਚ ਬੈਠੇ ਹੋਏ ਹਰ ਇੱਕ ਉਸ ਪ੍ਰਾਣੀ ਨੂੰ ਜਿਨ੍ਹਾਂ ਨੇ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਸ ਸੰਘਰਸ਼ ਨੂੰ ਵਿੱਢਿਆ। ਕਿਉਂਕਿ ਲੜਾਈ ਵਿਚਾਰਾਂ ਦੀ ਆ, ਠੀਕ ਹੈ ਨਾ?
ਵਿਚਾਰਾਂ ਦੀ, ਬਿਲਕੁਲ ਜੀ,
ਸਾਨੂੰ ਇਹ ਵੀ ਪਤਾ ਕਿ ਅਸੀਂ ਜੇ ਜਿੱਤਣਾ ਆ ਤੇ ਇਸ ਸੰਘਰਸ਼ ਨੂੰ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਲੈ ਕੇ ਜਾਣਾ ਚੱਲਣਾ ਪਵੇਗਾ। ਕਿਉਂਕਿ ਹੁਣ ਜਿਹੜੀ ਗੱਲਬਾਤ ਆ ਉਹ ਤੁਹਾਡੀ ਇਕੱਲੀ ਭਾਰਤ ਦੇ ਵਿੱਚ ਹੀ ਨਹੀਂ ਰਹਿ ਗਈ, ਦੁਨੀਆ ਦੇ ਹਰ ਇੱਕ ਉਸ ਕੋਨੇ ਤੱਕ ਪਹੁੰਚ ਚੁੱਕੀ ਆ ਜਿੱਥੇ ਕਿਤੇ ਵੀ ਮੀਡੀਆ ਜਿਹੜਾ ਆ ਉਹ ਪਹੁੰਚ ਰਿਹਾ ਆ।
ਬਿਲਕੁਲ
ਬੇਸ਼ੱਕ ਹੁਣ ਤਾਂ BBC ਤੇ ਵੀ ਖਬਰਾਂ ਆਉਣ ਲੱਗ ਪਈਆਂ। ਜੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੀਆਂ ਜਿਹੜੀਆਂ ਚਾਲਾਂ ਨੇ, ਚਾਹੇ ਉਹ UNO ਤੱਕ ਦੀਆਂ ਨੇ, BBC ਨੇ ਇਹੋ ਜਿਹੀਆਂ ਡਿਸਕਵਰ ਕਰਕੇ ਲੋਕਾਂ ਦੇ ਵਿੱਚ ਰੱਖੀਆਂ ਨੇ, ਤੁਹਾਡੀ ਰੂਹ ਕੰਬਾ ਦਿੱਤੀਆਂ ਨੇ ਕਿ ਇਹੋ ਜਿਹੀ ਜਿਹੜੀ ਕਿ ਜਿਸ ਭਾਰਤ ਦੀ ਧਰਤੀ ਦੇ ਅਸੀਂ ਬਾਸ਼ਿੰਦੇ, ਜਿਸ ਤੇ ਅਸੀਂ ਜੰਮੇ ਪਲੇ, ਜਿਸ ਧਰਤੀ ਦੇ ਲਈ ਸਾਡੇ ਵੀਰ ਜਿਹੜੇ ਨੇ ਸ਼ਹੀਦੀਆਂ ਦਿੱਤੀਆਂ, ਤੇ ਉਹ ਧਰਤੀ ਅੱਜ ਪੰਜਾਬ ਦੇ ਨਾਲ ਇੰਨਾ ਵਿਤਕਰਾ, ਜਿਸ ਪੰਜਾਬ ਦੇ ਹਰਿਆਣੇ, ਜਿਸ ਹਰਿਆਣੇ ਨੂੰ ਅਸੀਂ ਅੱਜ ਬੇਸ਼ੱਕ ਉੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੇ ਸਾਥ ਦਿੱਤਾ, ਪਰ ਸਰਕਾਰ ਨੇ ਕੋਈ ਉਹਦੇ ਵਿੱਚ ਕਮੀ ਨਹੀਂ ਛੱਡੀ ਕਿ ਇਹਨਾਂ ਪੰਜਾਬੀਆਂ ਨੂੰ delhi ਤੱਕ ਪਹੁੰਚਣ ਤੋਂ ਰੋਕਿਆ ਜਾਵੇ।
ਹਾਂਜੀ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਹਾਂਜੀ ਹਾਂਜੀ, ਰੋਕਿਆ ਜਾ। ਬਿਲਕੁਲ ਸੱਤੀ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿੱਥੇ ਇਹ ਵੀ ਇਹ ਗੱਲ ਹੈ ਕਿ ਇਹ ਨਾਲ ਨਾਲ ਜਿਹੜਾ ਸੰਘਰਸ਼ ਜਿਹੜਾ ਚੱਲ ਰਿਹਾ, ਕਿਸਾਨੀ ਸੰਘਰਸ਼ ਚੱਲ ਰਿਹਾ, ਇਹ ਕਿਸੇ ਵਿਸ਼ੇਸ਼ ਵਿਅਕਤੀ ਦੇ ਨਾਲ ਖਿਲਾਫ ਨਹੀਂਗਾ, ਕਿਸੇ ਵਿਸ਼ੇਸ਼ ਵਿਅਕਤੀ ਦੀ ਵਿਰੋਧਤਾ ਨਹੀਂ ਹੈ। ਵਿਰੋਧਤਾ ਹੈ ਤਾਂ ਨੀਤੀਆਂ ਦੀ ਜੀ, ਜਿਹੜੀਆਂ ਪਾਲਿਸੀਆਂ ਸਰਕਾਰ ਬਣਾ ਰਹੀ ਹੈ ਉਹਦਾ ਵਿਰੋਧ ਹੋ ਰਿਹਾ ਜੀ ਕਿ ਉਹ ਪਾਲਿਸੀਆਂ ਦੇ ਵਿੱਚ ਆਪਣੀਆਂ ਦੇ ਵਿੱਚ ਸੁਧਾਰ ਕਰੇ। ਇਹ ਜਿਹੜਾ ਸੰਘਰਸ਼ ਚੱਲ ਰਿਹਾ ਜਾਂ ਨਾ ਹੀ ਕਿਸੇ ਵਿਸ਼ੇਸ਼ ਪਾਰਟੀ ਦੇ ਖਿਲਾਫ ਹੈ ਤੇ ਨਾ ਹੀ ਕਿਸੇ ਵਿਸ਼ੇਸ਼ ਆਦਮੀ ਦੇ ਖਿਲਾਫ ਹੈ, ਤੇ ਪੂਰਾ ਦਾ ਪੂਰਾ ਸੰਘਰਸ਼ ਜਿਹੜਾ ਖਿਲਾਫ ਹੈ, ਨੀਤੀਆਂ ਦੇ ਖਿਲਾਫ ਹੈ, ਜਿਹੜੀ ਪਾਲਿਸੀਆਂ ਸਰਕਾਰ ਬਣਾਉਂਦੀ ਹੈ। ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਿਹੜਾ ਚਿਹਰਾ ਹੁੰਦਾ ਹੈ ਉਹ ਮੂਹਰੇ ਹੋਰ ਹੁੰਦਾ ਤੇ ਉਸ ਦੇ ਪਿੱਛੇ ਤਾਕਤਾਂ ਜਿਹੜੀਆਂ ਹੁੰਦੀਆਂ ਹੋਰ ਕੰਮ ਕਰ ਰਹੀਆਂ ਹੁੰਦੀਆਂ ਹਨ। ਇਵੇਂ ਆਪਾਂ ਨੂੰ ਸਾਰਿਆਂ ਨੂੰ ਇਸ ਬਾਰੇ ਵੈਸੇ ਤਾਂ ਭਲੀ ਭਾਂਤ ਪਤਾ ਹੀ ਹੈ ਕਿ ਜਿਹੜੀ ਸਰਕਾਰ ਹੈ ਉਹ ਉਸ ਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਹਨ, ਆਪਾਂ ਕਿਸੇ ਦਾ ਨਾਂ ਨਹੀਂ ਲੈ ਸਕਦੇ। ਇਹ ਪਰ ਉਹਨਾਂ ਜਿਹੜਾ ਆਪਾਂ ਦੇਖ ਸਕਦੇ ਜੀ, ਆਹ ਸਾਡੇ ਨੌਜਵਾਨ ਕਿੰਨਾ ਵਧੀਆ ਲੈ ਕੇ ਅੱਜ ਪੋਸਟਰ ਕਿ ਨੋ farmer ਨੋ ਫੂਡ, ਤੇ ਜੇ ਕਿਸੇ ਨੂੰ farmer ਹੀ ਨਹੀਂ ਬਚੇਗਾ ਤੇ ਖਾਣਾ ਕਿੱਥੋਂ ਮਿਲੇਗਾ ਜੀ। ਬਿਲਕੁਲ ਇਹਨਾਂ ਨੂੰ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਬਿਲਕੁਲ ਪਤਾ ਹੈ, ਇੱਥੇ ਦੇ ਨੌਜਵਾਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ, ਤਾਂ ਹੀ ਤੇ ਇਹ ਸਾਰੇ ਇੱਥੇ ਜੁੜੇ ਹੋਏ ਹਨ। ਤੇ ਬਿਲਕੁਲ ਜੀ, ਇਸ਼ਾਰਾ ਵੀ ਹੋ ਗਿਆ ਕਿ ਅੱਗੇ ਨੂੰ ਆਪਾਂ ਤੁਰੇ ਜਾਣਾ। ਤੇ ਜੇ ਨਾਲ ਦੀ ਨਾਲੇ ਵੀ ਮੈਂ ਦੱਸਦਾ ਜਾਵਾਂ ਕਿ ਇਹ ਜਿਹੜਾ ਸੰਘਰਸ਼ ਅੱਜ ਚੱਲ ਰਿਹਾ ਜੀ, ਜਿਹੜੇ ਨੌਜਵਾਨੀ ਉਮੜੀ ਹੈ, ਬੀਬੀਆਂ, ਬੱਚੇ, ਬਜ਼ੁਰਗ ਸਾਰੇ ਇਕੱਠੇ ਹੋ ਕੇ ਇੱਥੇ ਸੰਘਰਸ਼ ਦੇ ਵਿੱਚ ਆਪਣੀਆਂ ਗੱਡੀਆਂ ਘਰੋਂ ਲੈ ਕੇ ਆਏ ਹੋਏ ਹਨ।
Give me your phone. I need to talk to them.
ਤੇ ਇਹਨਾਂ ਨੂੰ ਕਿਸੇ ਨੇ ਜੀ ਕੋਈ ਫਾਈਨੈਂਸ ਨਹੀਂ ਕੀਤਾ, ਕਿਸੇ ਨੇ ਕੋਈ ਪ੍ਰਮੋਟ ਨਹੀਂ ਕੀਤਾ, ਸਿਰਫ ਤੇ ਸਿਰਫ ਕੋਲ ਦਿੱਤੀ ਗਈ ਸੀ ਕਿ ਜੇ ਆਪਾਂ ਇਸ ਦਿਨ ਨੂੰ, ਅੱਜ ਦੇ ਦਿਨ ਨੂੰ 12 ਦਸੰਬਰ ਨੂੰ ਸ਼ਨੀਚਰਵਾਰ ਵਾਲੇ ਦਿਨ ਪਹੁੰਚਣਾ ਹੈ ਜਿੱਥੇ ਬਰਮਿੰਘਮ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ ਜਾ ਕੇ ਪ੍ਰੋਟੈਸਟ ਕਰਨਾ ਹੈ, ਤੇ ਉੱਥੇ ਜ਼ਰੂਰ ਪਹੁੰਚਣਾ।
Hold the phone.
ਆਪੋ ਆਪਣੇ ਸਾਧਨਾਂ ਦੇ ਰਾਹੀਂ ਸਾਰੇ ਪਹੁੰਚ ਰਹੇ ਹਨ ਤੇ ਕਿਸੇ ਨੂੰ ਕੋਈ ਕਹਿੰਦੇ ਕਿ
Plug the mic from there. Unplug it. And Andy.
ਬਿਲਕੁਲ ਤੁਸੀਂ ਗੱਲ ਹੋਲਡ ਦੇ ਵਿੱਚ ਸਭ ਤੋਂ ਦੇਖਣ ਨੂੰ ਮਿਲੀ ਆ ਉੱਥੇ।
ਹੈਲੋ ਗਗਨ, ਕੀ ਹੋਇਆ?
ਹਾਂਜੀ
ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪੰਜਾਬ ਦੇ ਜਿਹੜੇ ਕਬੱਡੀ ਖਿਡਾਰੀ ਸੀਗੇ, ਉਹਨਾਂ ਨੇ ਟੂਰਨਾਮੈਂਟ ਆਪਣੇ ਜਿਹੜੇ ਇਸ ਸੀਜ਼ਨ ਦੇ ਸੀਗੇ, ਜਿੰਨੇ ਵੀ ਹੁਣ ਤੱਕ ਲੀਕੇ ਗਏ ਸੀਗੇ, ਸਾਰੇ ਕੈਂਸਲ ਕਰਕੇ ਮੇਜਰ ਲੀਗ ਕਬੱਡੀ ਨੇ। ਪਰ ਵਿਦੇਸ਼ਾਂ ਦੀ ਧਰਤੀ ਤੋਂ ਜੋ ਭਰਵਾਂ ਹੁੰਗਾਰਾ ਮਿਲਿਆ, ਚਾਹੇ ਗੱਲ ਵੀਰ ਸੱਤੇ ਮੁਠੱਡੇ ਹੋਣਾ, ਆਜ਼ਾਦ ਕਬੱਡੀ ਕਲੱਬ ਮੁਠੱਡਾ ਕਲਾਂ ਵੱਲੋਂ ਉਹਨਾਂ ਨੇ ਟਰੱਕ ਭਰ ਕੇ ਜਿਹੜੇ ਆ ਫਰੂਟ ਦੇ ਭੇਜੇ ਆ, ਸਾਰਾ ਕੁਝ। ਤੁਸੀਂ ਪਿੱਛੇ ਜਿਹਾ ਦੇਖਿਆ ਹੋਣਾ ਭਾਜੀ ਕਿ ਨੇ
ਬਿਲਕੁਲ,
ਜਿਹੜੀਆਂ ਨੇ ਉਹ ਬਣਾ ਕੇ ਉੱਥੇ ਗਈਆਂ, ਕਿਉਂਕਿ ਸਾਨੂੰ ਪਤਾ ਕਿ ਜਿਹੜੇ ਬਜ਼ੁਰਗ ਉੱਥੇ ਬੈਠੇ ਨੇ ਉਹਨਾਂ ਦੀ ਖੁਰਾਕ ਕੀ ਆ, ਉਹਨਾਂ ਨੂੰ ਮੂੰਹ ਜਿਹੜਾ ਮਿੱਠਾ ਕਰਨਾ ਬਣਦਾ ਆ, ਗੁੜ ਮਿਲਦਾ ਆ ਗੱਡੀਆਂ ਦੇ ਵਿੱਚੋਂ।
ਹਾਂ ਹਾਂ ਹਾਂ, ਗਈਆਂ ਜੀ ਗਈਆਂ। ਹਾਂਜੀ, ਹਾਂ ਹਾਂ,
ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਪੰਜਾਬ ਦੇ ਉਸ ਵਿਰਸੇ ਨੂੰ ਦਰਸਾਉਂਦੀਆਂ ਨੇ, ਉਸ ਪਿਆਰ ਨੂੰ ਦਰਸਾਉਂਦੀਆਂ ਨੇ। ਪਿੱਛੇ ਤੁਸੀਂ ਇੱਕ ਜੇ ਪੋਸਟ ਤੁਸੀਂ ਦੇਖੀ ਹੋਵੇ ਤਾਂ ਉਹਦੇ ਵਿੱਚ ਇੱਕ delhi ਦੇ ਵਸਿੰਦੇ ਦੀ ਇੱਕ ਉਸ ਬੀਬੀ ਦੀ ਇੰਟਰਵਿਊ ਆ। ਉਹ ਕਹਿੰਦੀ ਅੱਜ ਮੈਨੂੰ ਇੱਕ ਦਿਲ ਦੇ ਵਿੱਚ ਇੱਕ ਮੇਰੇ ਰੀਝ ਆ ਕਿ ਮੈਂ ਪੰਜਾਬ ਦੀ ਧਰਤੀ ਦੇ ਉੱਤੇ ਜਾ ਕੇ ਰਹਾਂ।
ਬਿਲਕੁਲ, ਹਾਂਜੀ।
ਜਿੰਨਾ ਇਹਨਾਂ ਲੋਕਾਂ ਦੇ ਵਿੱਚ ਪਿਆਰ ਆ, ਜਿੰਨਾ ਇਹ ਲੋਕ ਤੁਹਾਡੇ ਲਈ ਸੇਵਾ ਭਾਵਨਾ, ਜਿੰਨਾ ਇਹ ਲੋਕ ਤੁਹਾਨੂੰ ਸਤਿਕਾਰ ਦਿੰਦੇ ਨੇ, ਜਿੰਨਾ ਇਹਨਾਂ ਦੇ ਵਿੱਚ ਮਿਲ ਵਰਤਣ ਦਾ ਹੈਗਾ ਸਾਰਾ ਕੁਝ।
ਸੇਵਾ ਭਾਵਨਾ ਜਿਹੜੀ ਆ ਸੱਚੇ ਮਨੋਂ। ਹਾਂਜੀ,
ਬੇਸ਼ੱਕ ਵਿਚਾਰਾਂ ਦੀ ਮਤਭੇਦ ਹਮੇਸ਼ਾ ਚੱਲਦੀ ਆ, ਚੱਲਦੀ ਆਈ ਆ, ਚੱਲਦੀ ਰਹੇਗੀ, ਪਰ ਸਭ ਤੋਂ ਵੱਡੀ ਗੱਲ ਇੱਕ ਇਹ ਆ ਕਿ ਅੱਜ ਉਹਨਾਂ ਲੋਕਾਂ ਨੇ ਇੱਕ ਸਾਬਤ ਕਰ ਦਿੱਤਾ ਕਿ ਜਦੋਂ ਪੰਜਾਬ ਦੇ ਹੋਂਦ ਦੀ ਗੱਲ ਆਵੇਗੀ ਤਾਂ ਅਸੀਂ ਸਾਰੀਆਂ ਪਾਰਟੀਆਂ ਤੋਂ ਉੱਪਰ ਆ।
ਉੱਪਰ ਹੋ ਗਏ, ਬਿਲਕੁਲ ਜੀ।
ਤੇ ਨਾਲ ਦੂਸਰੇ ਪਾਸੇ ਜੇ ਆਪਾਂ ਗੱਲ ਸਿੰਗਰ ਭਾਈਚਾਰੇ ਦੀ ਗੱਲ ਕਰਦੇ ਆ, ਕਲਾਕਾਰਾਂ ਦੀ ਗੱਲ ਕਰਦੇ ਆ, ਤਾਂ ਕੋਈ ਵੀ ਇਹੋ ਜਿਹਾ ਬਸ਼ਿੰਦਾ ਨਹੀਂ ਦੋ ਚੌਂ ਨੂੰ ਛੱਡ ਕੇ।
ਹਾਂਜੀ ਹਾਂਜੀ,
ਉਹਨਾਂ ਦੀ ਗੱਲਬਾਤ ਇਹ ਆ ਕਿ ਉਹਨਾਂ ਲੋਕਾਂ ਨੇ ਇਹ ਆ ਕਿ ਬੇਸ਼ੱਕ ਇਹ ਜਿਹੜਾ ਇਹ ਪੰਜਾਬੀਆਂ ਦੇ ਸਿਰਾਂ ਤੋਂ ਇਹ ਖਾਧਾ ਪੀਤਾ ਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਹੋਣਾ ਆ ਕਿ ਸ਼ਾਇਦ ਸਾਡੇ ਵਿੱਚ ਜਿਹੜੀ ਕਲਾ ਆ ਉਹ ਸਾਡੀ ਕਲਾ ਹੀ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਆ।
ਹਾਂ,
ਕਲਾ ਦਾ ਹੋਣਾ, ਉਸ ਕਲਾ ਨੂੰ ਪਿਆਰ ਦੇਣ ਵਾਲਿਆਂ ਦਾ ਸਤਿਕਾਰ ਕਰਨਾ, ਉਹ ਦੋ ਚੀਜ਼ਾਂ ਹੋ ਜਾਂਦੀਆਂ ਨੇ।
ਉਹ ਜ਼ਿਆਦਾ ਇੰਪੋਰਟੈਂਟ ਹੋਣਾ ਚਾਹੁੰਦਾ। ਹਾਂਜੀ ਬਿਲਕੁਲ ਸੱਤੀ ਜੀ, ਜਿਹੜੀ ਤੁਸੀਂ ਗੱਲ ਕੀਤੀ ਕਿ ਮਨ ਦੇ ਵਿੱਚ ਮੈਂ ਹੀ ਆ ਤੇ ਮੇਰੇ ਤੋਂ ਬਿਨਾਂ ਕੁਝ ਨਹੀਂ, ਪਰ ਜਦੋਂ ਮੈਂ ਨਾ ਕਹਿੰਦਾ ਦਿਮਾਗ ਦੇ ਵਿੱਚ ਆ ਜਾਂਦੀ ਆ ਤੇ ਮੈਂ ਕਾਨੂੰਨ ਬਣਾਤਾ ਤੇ ਸਾਰਿਆਂ ਨੂੰ ਮੰਨਣਾ ਪੈਣਾ, ਮੈਂ ਕਹਿਤਾ ਤੇ ਬਸ ਐਲਾਨ ਹੋ ਗਿਆ। ਇਹ ਮੈਂ ਹੀ ਕੱਢਣ ਨੂੰ ਅੱਜ ਪੰਜਾਬੀ ਸੱਤੀ ਸਾਹਿਬ ਇਕੱਠੇ ਹੋਏ ਆ ਸਾਰੇ ਪਾਸੇ, ਸਾਰੀ ਦੁਨੀਆ ਦੇ ਵਿੱਚ ਇਹ ਪੰਜਾਬੀ ਇਕੱਠੇ ਹੋਏ ਹਨ। ਜਿਹੜਾ ਮੈਂ ਵਾਲਾ ਹੰਕਾਰ ਹੈ ਨਾ, ਬਸ ਇਹ ਦਿਮਾਗ ਦੇ ਵਿੱਚੋਂ ਉਹਨਾਂ ਦੇ ਉਹ ਕੱਢਣਾ। ਤੇ ਬਿਲਕੁਲ, ਤੇ ਜਿਵੇਂ ਕਿ ਗੱਲ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਕਿ ਪੂਰੀ ਦੁਨੀਆ ਦੇ ਵਿੱਚ ਇਕੱਲੇ ਜੇਕਰ ਭਾਰਤ ਦੀ ਗੱਲ ਨਹੀਂ ਹੁਣ ਰਹਿ ਗਈ ਤੇ ਨਾ ਹੀ ਗੱਲ ਰਹਿ ਗਈ ਹੈ ਯੂ.ਕੇ ਦੀ, ਪੂਰੀ ਦੁਨੀਆ ਦੇ ਵਿੱਚ। ਤੇ ਇੱਥੇ ਇਹ ਵੀ ਦੇਖਿਆ ਜਾਂਦਾ ਕਿ ਜਦੋਂ ਪਿੱਛੇ ਜਿਹਾ ਜੀ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਸੰਘਰਸ਼ ਦੇ ਦਰਮਿਆਨ ਕੈਨੇਡਾ ਦੇ ਪ੍ਰਧਾਨ ਮੰਤਰੀ ਸਾਹਿਬ ਬਿਆਨ ਦੇ ਰਿਹਾ ਕਿ ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਹੈ, ਤੇ ਉੱਥੇ ਉਹਨਾਂ ਨੂੰ ਜਿਹੜਾ delhi ਦੇ ਵਿੱਚ ਜਿਹੜਾ ਕੈਨੇਡੀਅਨ ਹਾਈ ਕਮਿਸ਼ਨ ਹੈ ਉਸ ਨੂੰ ਤਲਬ ਕੀਤਾ ਜਾਂਦਾ ਕਿ ਤੁਹਾਡੀ ਸਰਕਾਰ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲ ਦੇ ਰਹੀ ਹੈ। ਪਰ ਜੇ ਦੂਸਰੇ ਪਾਸੇ ਦੇਖਿਆ ਜਾਵੇ ਤੇ ਮੌਕੇ ਦਾ ਪ੍ਰਧਾਨ ਮੰਤਰੀ ਹੁੰਦਿਆਂ ਹੋਇਆਂ ਤੇ ਦੂਸਰੇ ਅਮਰੀਕਾ ਵਰਗੀ ਵੱਡੀ ਕੰਟਰੀ ਦੇ ਵਿੱਚ ਜਾ ਕੇ ਅਬ ਕੀ ਬਾਰ ਟਰੰਪ ਸਰਕਾਰ ਦਾ ਨਾਅਰਾ ਦਿੱਤਾ ਜਾਂਦਾ, ਤੇ ਉੱਥੇ ਜਾ ਕੇ ਉਹ ਵੀ ਇਹ ਹੋ ਜਾਂਦਾ ਕਿ ਦੂਸਰੇ ਕੰਟਰੀ ਦੇ ਜੇ ਅੰਦਰੂਨੀ ਮਾਮਲੇ ਦੇ ਵਿੱਚ ਦਖਲ ਹੋ ਜਾਂਦਾ। ਪਰ ਇਹੋ ਜਿਹਾ ਬਿਆਨਾਂ ਦੇਣਾ ਤੋਂ ਪਹਿਲਾਂ, ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਮੈਂ ਜਿਹੜੀ ਮੈਂ ਪਾਲਣੀ ਹੈ ਨਾ, ਉਹਨੂੰ ਪੱਠੇ ਪਾਉਣੇ ਜਿਹੜੀ ਉਹ ਮਾੜੀ ਗੱਲ ਹੈ, ਤੇ ਉਹਦੇ ਵਿੱਚ ਇਹ ਨਹੀਂ ਸੀ ਦੇਖਿਆ ਗਿਆ ਉਸ ਬਿਆਨ ਦੇ ਵਿੱਚ, ਚਾਹੇ ਉਹ ਕਾਹਲੀ ਦੇ ਵਿੱਚ ਦਿੱਤਾ ਗਿਆ, ਪਰ ਜਦੋਂ ਐਡਾ ਵੱਡਾ ਲੀਡਰ ਬੋਲਦਾ ਤਾਂ ਉਸ ਨੂੰ ਬਹੁਤ ਕੁਝ ਦੇਖਣਾ ਪੈਂਦਾ। ਤੇ ਹੁਣ ਜਿਵੇਂ ਕਿ ਉੱਥੇ ਅਮਰੀਕਾ ਦੇ ਵਿੱਚ ਦੀ ਗੱਲ ਕਰੀਏ, ਜੇ ਇਕੱਲੇ ਜੀ ਟਰੰਪ ਦੇ ਸਪੋਰਟਰ ਨਹੀਂ ਸਨ, ਦੂਸਰੀਆਂ ਪਾਰਟੀਆਂ ਦੇ ਵੀ ਸਪੋਰਟਰ ਸਨ। ਤੇ ਜੇਕਰ ਇੱਕ ਕਿਸੇ ਪ੍ਰਧਾਨ ਮੰਤਰੀ ਵੱਲੋਂ, ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਜੇਕਰ ਇਹ ਨਾਅਰਾ ਦੇ ਦਿੱਤਾ ਜਾਂਦਾ ਹੈ ਕਿ ਅਬ ਕੀ ਬਾਰ ਟਰੰਪ ਸਰਕਾਰ, ਤੇ ਫਿਰ ਜਿਹੜੇ ਦੂਸਰੇ ਲੋਕ ਹਨ ਉਹ ਤਾਂ ਇਹੀ ਸੋਚਣਗੇ ਨਹੀਂ ਨਹੀਂ ਜੀ, ਇਹ ਸਾਰੇ ਜਿਹੜੇ ਇੰਡੀਅਨ ਸਨ ਕਿ ਟਰੰਪ ਦੇ ਸਪੋਰਟਰ ਸਨ। ਮੇਰੇ ਕਹਿਣ ਦਾ ਮਤਲਬ ਇਹ ਕਿ ਨਫ਼ਰਤ ਜਿਹੜੀ ਹੈ ਉਹ ਸਾਡੇ ਖਿਲਾਫ ਵੱਧ ਸਕਦੀ ਹੈ ਜੀ, ਮੇਰਾ ਕਹਿਣ ਦਾ ਮਤਲਬ ਇਹ ਹੈ। ਤੇ ਇਸ ਕਰਕੇ ਇਹੋ ਜਿਹਾ ਜਿਹੜਾ ਕਿ ਨਾਅਰਾ ਨਹੀਂ ਸੀ ਦੇਣਾ ਚਾਹੀਦਾ। ਤੇ ਜਦੋਂ ਸੱਚਾਈ ਦੇ ਨਾਲ ਕੋਈ ਬਾਹਰਲੀ ਕੰਟਰੀ ਵਾਲਾ ਖੜਦਾ ਹੈ, ਕੋਈ ਹਾਂ ਦੇ ਹਾਂ ਦੇ ਵਿੱਚ ਨਾਅਰਾ ਮਾਰਦਾ ਕਿ ਜ਼ੁਲਮ ਹੋ ਰਿਹਾ, ਤੇ ਉੱਥੇ ਫਿਰ ਅੰਦਰੂਨੀ ਮਾਮਲਾ ਦੱਸ ਕੇ ਤੇ ਉਸ ਨੂੰ ਜੀ ਢੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਬਿਲਕੁਲ ਜੀ, ਤੇ ਇੱਕ ਵਾਰ ਫੇਰ ਮੈਂ ਸੰਗਤਾਂ ਨੂੰ ਦੱਸ ਦਵਾਂ ਜਿਹੜੇ ਇਸ ਵੇਲੇ KTV ਦੇ ਨਾਲ ਜੁੜੇ ਹੋਏ ਹਨ ਕਿ ਇਸ ਵੇਲੇ ਜਿਹੜਾ ਠਾਠਾਂ ਮਾਰਦਾ ਸੰਘਰਸ਼ ਦੇ, ਕਿਸਾਨ ਸੰਘਰਸ਼ ਦੇ ਵਿੱਚ ਸਪੋਰਟ ਚੱਲ ਰਹੀ ਹੈ ਪੂਰੇ ਜੀ। ਜਿੱਧਰ ਨੂੰ ਵੀ ਨਿਗਾਹ ਮਾਰੀਏ ਤੇ ਜਿੱਧਰ ਨੂੰ ਵੀ ਦੇਖੀਏ, ਚਾਹੇ ਜੀ ਮੇਰੇ ਖੱਬੇ ਪਾਸੇ ਹੋ ਜਾਓ ਤੇ ਚਾਹੇ ਮੇਰੇ ਸੱਜੇ ਪਾਸੇ ਹੋ ਜਾਓ, ਤੇ ਕੇਸਰੀ ਝੰਡੇ ਲੱਗੇ, ਕਿਸਾਨ ਮਜ਼ਦੂਰ ਝੰਡੇ ਲੱਗੇ ਹੋਏ, ਨੋ farmer ਨੋ ਫੂਡ ਦੇ ਝੰਡੇ ਲੱਗੇ ਹੋਏ ਤੇ ਸਾਰੇ ਪਾਸੇ ਘੁੰਮ ਰਹੇ ਹਨ।